ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਪੰਜ ਕਾਰਨ ਸਨ, ਜਿਸ ਨੂੰ ਦੋਜ਼ਖੇ ਜਹਾਂਗੀਰੀ, ਜਿਹੜੀ ਮੁਸਲਮਾਨ ਮਤ ਦੀ ਪੁਸਤਕ ਸੀ ਤੇ ਜਿਹੜੀ ਬਾਦਸ਼ਾਹ ਜਹਾਂਗੀਰ ਦੇ ਵੇਲੇ ਆਪਣੇ ਦਰਬਾਰ ਦੇ ਵਿੱਚ ਜਾਰੀ ਕੀਤੀ ਗਈ ਸੀ। ਪਹਿਲਾ ਕਾਰਨ ਸੀ ਸਾਈਂ ਮੀਆਂ ਮੀਰ ਜੀ ਦਾ ਮੁਸਲਮਾਨ ਮਤ ਹੋਣ ਦੇ ਬਾਵਜੂਦ ਵੀ ਦਰਬਾਰ ਸਾਹਿਬ ਦੇ ਸਰੋਵਰ ਦੀ ਨੀਂਹ ਪੱਥਰ ਰੱਖਣਾ। ਦੂਸਰਾ ਕਾਰਨ ਸੀ ਨਕਸ਼ਬੰਦੀ ਮਤ ਦਾ ਖਤਮ ਹੋ ਜਾਣਾ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਦੇ ਵਿੱਚ ਮਿਠਾਸ, ਪ੍ਰੇਮ ਤੇ ਸੁਭਾਵ ਪਿਆਰ ਹੀ ਇਤਨਾ ਜ਼ਿਆਦਾ ਸੀ। ਤੀਸਰਾ ਕਾਰਨ ਸੀ ਸੁਲਭੀ ਖਾਨ ਦਾ ਪੇਟ ਦੀ ਪੀੜਾ ਕਰਕੇ ਖਤਮ ਹੋ ਜਾਣਾ। ਚੌਥਾ ਕਾਰਨ ਸੀ ਕਾਹਨਾ ਤੇ ਪੀਲੂ, ਜਿਹੜੇ ਆਪਣੀਆਂ ਕਵਿਤਾਵਾਂ ਤੇ ਕਾਵਿ ਰਚਨਾ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਹਾਜ਼ਰ ਹੋਏ ਸਨ, ਪਰ ਉਹਨਾਂ ਦੀ ਕਾਵਿ ਰਚਨਾ ਨੂੰ ਪੂਰਾ ਨਾ ਜਾਣਦੇ ਹੋਏ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਬਾਣੀ ਜਾਂ ਉਹਨਾਂ ਦੀ ਕਾਵਿ ਰਚਨਾ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਅੰਕਿਤ ਨਹੀਂ ਸੀ ਕੀਤਾ। ਔਰ ਚੌਥਾ, ਪੰਜਵਾਂ ਜਿਹੜਾ ਮੇਨ ਕਾਰਨ ਸੀ, ਉਹ ਸਖੀ ਸਰਵਰ ਦੀ ਪੂਜਾ ਦਾ ਬੰਦ ਹੋਣਾ। ਇਸ ਕਰਕੇ ਇਹ ਪੰਜਾਂ ਕਾਰਨਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹਾਦਤ ਦਿੱਤੀ ਗਈ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਤਲ ਕੀਤਾ ਗਿਆ ਤੇ ਇੱਥੋਂ ਤੱਕ ਸੀ ਕਿ ਉਹਨਾਂ ਦੇ ਖੂਨ ਦਾ ਇੱਕ ਵੀ ਕਤਰਾ ਜ਼ਮੀਨ ਦੇ ਉੱਪਰ ਨਹੀਂ ਡੁੱਲਣ ਦਿੱਤਾ ਗਿਆ।